ਦੇਖੋ, ਰਾਹੁਲ ਗਾਂਧੀ ਸਾਹਿਬ ਅੱਜ ਪੰਜਾਬ ਦੇ ਦੌਰੇ ਤੇ ਨੇ। ਹਾਲਾਂਕਿ ਇਹ ਸਮਾਂ ਸਿਆਸਤ ਦਾ ਨਹੀਂ, ਸਿਆਸੀ ਟਿੱਪਣੀਆਂ ਦਾ ਨਹੀਂ, ਕਿਉਂਕਿ ਪੰਜਾਬ ਇੱਕ ਬੇਹੱਦ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਮਾਝਾ, ਮਾਲਵਾ, ਦੁਆਬਾ, ਇਹ ਤਿੰਨੇ ਖੇਤਰ ਹੜ੍ਹਾਂ ਦੇ ਪ੍ਰਭਾਵ ਹੇਠ ਨੇ। ਪਰ ਹਾਂ, ਮੈਂ ਰਾਹੁਲ ਗਾਂਧੀ ਨੂੰ ਅੱਜ ਪੰਜਾਬ ਆਇਆਂ ਨੂੰ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ, ਕਿਉਂਕਿ ਰਾਹੁਲ ਗਾਂਧੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ ਇੱਕ ਬੜਾ ਖਤਰਨਾਕ ਬਿਆਨ ਦਿੱਤਾ ਸੀ। ਉਹ ਬਿਆਨ ਦਾ ਮਕਸਦ ਸਿਰਫ ਤੇ ਸਿਰਫ ਉਸ ਸਮੇਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਬਦਨਾਮ ਕਰਨਾ ਸੀ। ਕੀ ਕਿਹਾ ਸੀ ਰਾਹੁਲ ਗਾਂਧੀ ਨੇ? ਕਹਿੰਦਾ ਜੀ ਪਚੱਤਰ ਪਰਸੈਂਟ ਪੰਜਾਬ ਦਾ ਯੂਥ ਨਸ਼ੇੜੀ ਹੈ। ਰਾਹੁਲ ਗਾਂਧੀ ਸਾਹਿਬ, ਤੁਹਾਡੇ ਉਸ ਬਿਆਨ ਨੇ ਪੰਜਾਬ ਦੇ ਨੌਜਵਾਨ ਦਾ ਉਹ ਵੱਡਾ ਨੁਕਸਾਨ ਕੀਤਾ। ਵੀਜ਼ੇ ਲੱਗਣੇ ਬੰਦ ਹੋ ਗਏ, ਪ੍ਰਾਈਵੇਟ ਸੈਕਟਰ 'ਚ ਨੌਕਰੀਆਂ ਨਹੀਂ ਮਿਲਦੀਆਂ ਸੀ, ਕਿਉਂਕਿ ਲੋਕ ਸ਼ੱਕੀ ਨਜ਼ਰ ਨਾਲ ਦੇਖਣ ਲੱਗ ਗਏ ਸੀ ਕਿ ਭਾਈ ਪਤਾ ਨਹੀਂ ਪੰਜਾਬ ਦੇ ਨੌਜਵਾਨ ਕਿੰਨਾ ਕੁ ਨਸ਼ਾ ਕਰਦੇ ਨੇ। ਸੋ ਅੱਜ ਮੈਂ ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਘੁਮਾਵੇ, ਤੁਹਾਨੂੰ ਬੰਨਾਂ ਦੇ ਉੱਤੇ ਲੈ ਕੇ ਜਾਵੇ ਤੇ ਜਾ ਕੇ ਦੇਖੋ ਕਿਸ ਤਰੀਕੇ ਤੇਜ਼ ਵਹਾਅ ਦੇ ਵਿੱਚ ਸਾਡੇ ਆਪ ਦੇ ਮੁੰਡੇ ਤੀਹ ਤੀਹ ਚਾਲੀ ਚਾਲੀ ਫੁੱਟ ਪਾਣੀ 'ਚ ਲਾਈਫ ਜੈਕਟਾਂ ਪਾ ਕੇ ਬੰਨ ਮਾਰ ਰਹੇ ਨੇ। ਇਹ ਉਹੀ ਪੰਜਾਬ ਦਾ ਨੌਜਵਾਨ ਹੈ ਜਿਹਨੂੰ ਨਸ਼ੇੜੀ ਕਹਿ ਕੇ ਤੁਸੀਂ ਬਦਨਾਮ ਕੀਤਾ ਤੇ ਅੱਜ ਇਸ ਆਪਦਾ ਦੇ ਵਿੱਚ ਹਿੱਕਾਂ ਡਾਹ ਕੇ ਉਹੀ ਨੌਜਵਾਨ ਖੜਾ ਹੈ। ਤੇ ਜਾਂਦੇ ਹੋਏ ਪੰਜਾਬ ਦੇ ਇਸ ਨੌਜਵਾਨ ਤੋਂ ਮਾਫੀ ਜ਼ਰੂਰ ਮੰਗ ਕੇ ਜਾਇਓ, ਕਿਉਂਕਿ ਜਦੋਂ ਸਰਕਾਰਾਂ ਭੱਜ ਗਈਆਂ, ਸਰਕਾਰਾਂ ਨੇ ਬੇਰੁਖੀ ਦਿਖਾਈ, ਉਦੋਂ ਪੰਜਾਬ ਦੇ ਇਸ ਬਹਾਦਰ ਨੌਜਵਾਨ ਨੇ ਪੰਜਾਬ ਦੀ ਪਾਣੀਆਂ ਦੀ ਆਪਦਾ ਅੱਗੇ ਆਪਣੀਆਂ ਹਿੱਕਾਂ ਡਾਹ ਕੇ ਪੰਜਾਬ ਨੂੰ ਬਚਾਇਆ। ਦੇਖੋ, ਰਾਹੁਲ ਗਾਂਧੀ ਸਾਹਿਬ ਅੱਜ ਪੰਜਾਬ ਦੇ ਦੌਰੇ ਤੇ ਨੇ। ਹਾਲਾਂਕਿ ਇਹ ਸਮਾਂ ਸਿਆਸਤ ਦਾ ਨਹੀਂ, ਸਿਆਸੀ ਟਿੱਪਣੀਆਂ ਦਾ ਨਹੀਂ, ਕਿਉਂਕਿ ਪੰਜਾਬ ਇੱਕ ਬੇਹੱਦ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਮਾਝਾ, ਮਾਲਵਾ, ਦੁਆਬਾ, ਇਹ ਤਿੰਨੇ ਖੇਤਰ ਹੜ੍ਹਾਂ ਦੇ ਪ੍ਰਭਾਵ ਹੇਠ ਨੇ। ਪਰ ਹਾਂ, ਮੈਂ ਰਾਹੁਲ ਗਾਂਧੀ ਨੂੰ ਅੱਜ ਪੰਜਾਬ ਆਇਆਂ ਨੂੰ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ, ਕਿਉਂਕਿ ਰਾਹੁਲ ਗਾਂਧੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ ਇੱਕ ਬੜਾ ਖਤਰਨਾਕ ਬਿਆਨ ਦਿੱਤਾ ਸੀ। ਉਹ ਬਿਆਨ ਦਾ ਮਕਸਦ ਸਿਰਫ ਤੇ ਸਿਰਫ ਉਸ ਸਮੇਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਬਦਨਾਮ ਕਰਨਾ ਸੀ। ਕੀ ਕਿਹਾ ਸੀ ਰਾਹੁਲ ਗਾਂਧੀ ਨੇ? ਕਹਿੰਦਾ ਜੀ ਪਚੱਤਰ ਪਰਸੈਂਟ ਪੰਜਾਬ ਦਾ ਯੂਥ ਨਸ਼ੇੜੀ ਹੈ। ਰਾਹੁਲ ਗਾਂਧੀ ਸਾਹਿਬ, ਤੁਹਾਡੇ ਉਸ ਬਿਆਨ ਨੇ ਪੰਜਾਬ ਦੇ ਨੌਜਵਾਨ ਦਾ ਉਹ ਵੱਡਾ ਨੁਕਸਾਨ ਕੀਤਾ। ਵੀਜ਼ੇ ਲੱਗਣੇ ਬੰਦ ਹੋ ਗਏ, ਪ੍ਰਾਈਵੇਟ ਸੈਕਟਰ 'ਚ ਨੌਕਰੀਆਂ ਨਹੀਂ ਮਿਲਦੀਆਂ ਸੀ, ਕਿਉਂਕਿ ਲੋਕ ਸ਼ੱਕੀ ਨਜ਼ਰ ਨਾਲ ਦੇਖਣ ਲੱਗ ਗਏ ਸੀ ਕਿ ਭਾਈ ਪਤਾ ਨਹੀਂ ਪੰਜਾਬ ਦੇ ਨੌਜਵਾਨ ਕਿੰਨਾ ਕੁ ਨਸ਼ਾ ਕਰਦੇ ਨੇ। ਸੋ ਅੱਜ ਮੈਂ ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਘੁਮਾਵੇ, ਤੁਹਾਨੂੰ ਬੰਨਾਂ ਦੇ ਉੱਤੇ ਲੈ ਕੇ ਜਾਵੇ ਤੇ ਜਾ ਕੇ ਦੇਖੋ ਕਿਸ ਤਰੀਕੇ ਤੇਜ਼ ਵਹਾਅ ਦੇ ਵਿੱਚ ਸਾਡੇ ਆਪ ਦੇ ਮੁੰਡੇ ਤੀਹ ਤੀਹ ਚਾਲੀ ਚਾਲੀ ਫੁੱਟ ਪਾਣੀ 'ਚ ਲਾਈਫ ਜੈਕਟਾਂ ਪਾ ਕੇ ਬੰਨ ਮਾਰ ਰਹੇ ਨੇ। ਇਹ ਉਹੀ ਪੰਜਾਬ ਦਾ ਨੌਜਵਾਨ ਹੈ ਜਿਹਨੂੰ ਨਸ਼ੇੜੀ ਕਹਿ ਕੇ ਤੁਸੀਂ ਬਦਨਾਮ ਕੀਤਾ ਤੇ ਅੱਜ ਇਸ ਆਪਦਾ ਦੇ ਵਿੱਚ ਹਿੱਕਾਂ ਡਾਹ ਕੇ ਉਹੀ ਨੌਜਵਾਨ ਖੜਾ ਹੈ। ਤੇ ਜਾਂਦੇ ਹੋਏ ਪੰਜਾਬ ਦੇ ਇਸ ਨੌਜਵਾਨ ਤੋਂ ਮਾਫੀ ਜ਼ਰੂਰ ਮੰਗ ਕੇ ਜਾਇਓ, ਕਿਉਂਕਿ ਜਦੋਂ ਸਰਕਾਰਾਂ ਭੱਜ ਗਈਆਂ, ਸਰਕਾਰਾਂ ਨੇ ਬੇਰੁਖੀ ਦਿਖਾਈ, ਉਦੋਂ ਪੰਜਾਬ ਦੇ ਇਸ ਬਹਾਦਰ ਨੌਜਵਾਨ ਨੇ ਪੰਜਾਬ ਦੀ ਪਾਣੀਆਂ ਦੀ ਆਪਦਾ ਅੱਗੇ ਆਪਣੀਆਂ ਹਿੱਕਾਂ ਡਾਹ ਕੇ ਪੰਜਾਬ ਨੂੰ ਬਚਾਇਆ। ਦੇਖੋ, ਰਾਹੁਲ ਗਾਂਧੀ ਸਾਹਿਬ ਅੱਜ ਪੰਜਾਬ ਦੇ ਦੌਰੇ ਤੇ ਨੇ। ਹਾਲਾਂਕਿ ਇਹ ਸਮਾਂ ਸਿਆਸਤ ਦਾ ਨਹੀਂ, ਸਿਆਸੀ ਟਿੱਪਣੀਆਂ ਦਾ ਨਹੀਂ, ਕਿਉਂਕਿ ਪੰਜਾਬ ਇੱਕ ਬੇਹੱਦ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਮਾਝਾ, ਮਾਲਵਾ, ਦੁਆਬਾ, ਇਹ ਤਿੰਨੇ ਖੇਤਰ ਹੜ੍ਹਾਂ ਦੇ ਪ੍ਰਭਾਵ ਹੇਠ ਨੇ।
ਪਰ ਹਾਂ, ਮੈਂ ਰਾਹੁਲ ਗਾਂਧੀ ਨੂੰ ਅੱਜ ਪੰਜਾਬ ਆਇਆਂ ਨੂੰ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ, ਕਿਉਂਕਿ ਰਾਹੁਲ ਗਾਂਧੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ ਇੱਕ ਬੜਾ ਖਤਰਨਾਕ ਬਿਆਨ ਦਿੱਤਾ ਸੀ। ਉਹ ਬਿਆਨ ਦਾ ਮਕਸਦ ਸਿਰਫ ਤੇ ਸਿਰਫ ਉਸ ਸਮੇਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਬਦਨਾਮ ਕਰਨਾ ਸੀ। ਕੀ ਕਿਹਾ ਸੀ ਰਾਹੁਲ ਗਾਂਧੀ ਨੇ? ਕਹਿੰਦਾ ਜੀ ਪਚੱਤਰ ਪਰਸੈਂਟ ਪੰਜਾਬ ਦਾ ਯੂਥ ਨਸ਼ੇੜੀ ਹੈ। ਰਾਹੁਲ ਗਾਂਧੀ ਸਾਹਿਬ, ਤੁਹਾਡੇ ਉਸ ਬਿਆਨ ਨੇ ਪੰਜਾਬ ਦੇ ਨੌਜਵਾਨ ਦਾ ਉਹ ਵੱਡਾ ਨੁਕਸਾਨ ਕੀਤਾ। ਵੀਜ਼ੇ ਲੱਗਣੇ ਬੰਦ ਹੋ ਗਏ, ਪ੍ਰਾਈਵੇਟ ਸੈਕਟਰ 'ਚ ਨੌਕਰੀਆਂ ਨਹੀਂ ਮਿਲਦੀਆਂ ਸੀ, ਕਿਉਂਕਿ ਲੋਕ ਸ਼ੱਕੀ ਨਜ਼ਰ ਨਾਲ ਦੇਖਣ ਲੱਗ ਗਏ ਸੀ ਕਿ ਭਾਈ ਪਤਾ ਨਹੀਂ ਪੰਜਾਬ ਦੇ ਨੌਜਵਾਨ ਕਿੰਨਾ ਕੁ ਨਸ਼ਾ ਕਰਦੇ ਨੇ। ਸੋ ਅੱਜ ਮੈਂ ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਘੁਮਾਵੇ, ਤੁਹਾਨੂੰ ਬੰਨਾਂ ਦੇ ਉੱਤੇ ਲੈ ਕੇ ਜਾਵੇ ਤੇ ਜਾ ਕੇ ਦੇਖੋ ਕਿਸ ਤਰੀਕੇ ਤੇਜ਼ ਵਹਾਅ ਦੇ ਵਿੱਚ ਸਾਡੇ ਆਪ ਦੇ ਮੁੰਡੇ ਤੀਹ ਤੀਹ ਚਾਲੀ ਚਾਲੀ ਫੁੱਟ ਪਾਣੀ 'ਚ ਲਾਈਫ ਜੈਕਟਾਂ ਪਾ ਕੇ ਬੰਨ ਮਾਰ ਰਹੇ ਨੇ। ਇਹ ਉਹੀ ਪੰਜਾਬ ਦਾ ਨੌਜਵਾਨ ਹੈ ਜਿਹਨੂੰ ਨਸ਼ੇੜੀ ਕਹਿ ਕੇ ਤੁਸੀਂ ਬਦਨਾਮ ਕੀਤਾ ਤੇ ਅੱਜ ਇਸ ਆਪਦਾ ਦੇ ਵਿੱਚ ਹਿੱਕਾਂ ਡਾਹ ਕੇ ਉਹੀ ਨੌਜਵਾਨ ਖੜਾ ਹੈ। ਤੇ ਜਾਂਦੇ ਹੋਏ ਪੰਜਾਬ ਦੇ ਇਸ ਨੌਜਵਾਨ ਤੋਂ ਮਾਫੀ ਜ਼ਰੂਰ ਮੰਗ ਕੇ ਜਾਇਓ, ਕਿਉਂਕਿ ਜਦੋਂ ਸਰਕਾਰਾਂ ਭੱਜ ਗਈਆਂ, ਸਰਕਾਰਾਂ ਨੇ ਬੇਰੁਖੀ ਦਿਖਾਈ, ਉਦੋਂ ਪੰਜਾਬ ਦੇ ਇਸ ਬਹਾਦਰ ਨੌਜਵਾਨ ਨੇ ਪੰਜਾਬ ਦੀ ਪਾਣੀਆਂ ਦੀ ਆਪਦਾ ਅੱਗੇ ਆਪਣੀਆਂ ਹਿੱਕਾਂ ਡਾਹ ਕੇ ਪੰਜਾਬ ਨੂੰ ਬਚਾਇਆ।